ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਹਨ, ਉਹਨਾਂ ਨੂੰ ਮੁੜ ਕੇ ਉਸ ਇਤਿਹਾਸ ਦੇ ਵਿੱਚੋਂ ਹੀ ਲੰਘਣਾ ਪੈਂਦਾ ਹੈ, ਜਾਂ ਇਹ ਕਹਿ ਲਈਏ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਮਿਟ ਜਾਂਦੀਆਂ ਹਨ। ਐਪੀਸੋਡ ਨੰਬਰ ਬਤਾਲੀ ਵਿੱਚ ਕਲਕੱਤਾ ਦੀ ਬਲੈਕ ਹੋਲ ਘਟਨਾ ਬਾਰੇ ਵਰਣਨ ਕੀਤਾ ਸੀ, ਉਸ ਤੋਂ ਅੱਗੇ ਚੱਲਦਾ ਹਾਂ। ਇਸ ਤੋਂ ਪਹਿਲਾਂ ਕਿ ਮੈਂ ਭਾਰਤ ਦੇ ਵਿੱਚ ਅੰਗਰੇਜ਼ੀ ਈਸਟ ਇੰਡੀਆ ਕੰਪਨੀ ਦਾ ਰਾਜ ਸ਼ੁਰੂ ਹੋਣ ਦੀ ਗੱਲ ਕਰਾਂ, ਮੈਂ ਈਸਟ ਇੰਡੀਆ ਕੰਪਨੀ ਬਾਰੇ ਸੰਖੇਪ ਵਿੱਚ ਦੱਸਣਾ ਚਾਹੁੰਦਾ ਹਾਂ। ਤਾਰੀਖ ਹੈ ਚੌਵੀ ਸਤੰਬਰ ਪੰਦਰਾਂ ਸੌ ਨੜਿਨਵੇਂ। ਸਰ ਥਾਮਸ ਸਮਿਥ ਨੇ ਲੰਡਨ ਦੀ ਇੱਕ ਬਿਲਡਿੰਗ ਵਿੱਚ ਕੁਝ ਲੋਕਾਂ ਦੀ ਮੀਟਿੰਗ ਬੁਲਾਈ ਹੈ, ਜਿਸ ਦਾ ਮਕਸਦ ਹੈ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ ਨੂੰ ਪੂਰਬੀ ਭਾਰਤ ਵਿੱਚ ਵਪਾਰ ਕਰਨ ਲਈ ਇੰਗਲੈਂਡ ਦੇ ਵਪਾਰੀਆਂ ਲਈ ਮਨਜ਼ੂਰੀ ਲੈਣ ਲਈ ਅਰਜ਼ੀ ਦੇਣਾ ਹੈ। ਇਸ ਲਈ ਉਹਨਾਂ ਵੱਲੋਂ ਤੀਹ ਹਜ਼ਾਰ ਇੱਕ ਸੌ ਤੇਤੀ ਪੌਂਡ ਛੇ ਸ਼ਿਲਿੰਗ ਅਤੇ ਅੱਠ ਡਰਾਮ ਇਕੱਠੇ ਇਹਨਾਂ ਲੋਕਾਂ ਕੋਲੋਂ ਕੀਤੇ ਗਏ ਹਨ। ਇਕੱਤੀ ਦਸੰਬਰ ਸੋਲਾਂ ਸੌ ਈਸਵੀ ਨੂੰ ਇਸ ਦੋ ਸੌ ਅਠਾਰਾਂ ਬੰਦਿਆਂ ਵੱਲੋਂ ਬਣਾਈ ਗਈ ਕੰਪਨੀ, ਜਿਸ ਨੂੰ ਕਿ ਗਵਰਨਰ ਅਤੇ ਲੰਡਨ ਦੇ ਵਪਾਰੀਆਂ ਦੀ ਪੂਰਬੀ ਭਾਰਤੀਆਂ ਨਾਲ ਵਪਾਰ ਕਰਨ ਵਾਲੀ ਕੰਪਨੀ ਦੇ ਨਾਮ ਤੇ ਸ਼ਾਹੀ ਫਰਮਾਨ ਨਾਲ ਇਜਾਜ਼ਤ ਮਿਲ ਜਾਂਦੀ ਹੈ। ਇਸ ਕੰਪਨੀ ਦਾ ਇੱਕ ਛੋਟਾ ਜਿਹਾ ਦਫ਼ਤਰ ਹੈ ਅਤੇ ਇਹ ਕੰਪਨੀ ਆਪਣੇ ਹਿੱਸੇਦਾਰਾਂ ਨੂੰ ਹੀ ਜਵਾਬਦੇਹ ਹੈ। ਸੌ ਸਾਲਾਂ ਵਿੱਚ ਇਸ ਦੇ ਸਦਰ ਦਫ਼ਤਰ ਵਿੱਚ ਸਿਰਫ ਪੈਂਤੀ ਪੱਕੇ ਮੁਲਾਜ਼ਮ ਸਨ। ਸਭ ਤੋਂ ਪਹਿਲਾਂ ਅਠਾਈ ਅਗਸਤ ਸੋਲਾਂ ਸੌ ਅੱਠ ਨੂੰ ਕੈਪਟਨ ਵਿਲੀਅਮ ਹਾਪਕਿੰਸ ਆਉਂਦਾ ਹੈ। ਉਹ ਤਕਰੀਬਨ ਇੱਕ ਸਾਲ ਬਾਅਦ ਬਾਦਸ਼ਾਹ ਜਹਾਂਗੀਰ ਨੂੰ ਮਿਲਣ ਵਿੱਚ ਕਾਮਯਾਬ ਹੁੰਦਾ ਹੈ, ਪਰ ਉਸ ਨੂੰ ਆਪਣੀ ਕੰਪਨੀ ਲਈ ਕੋਈ ਫਰਮਾਨ ਲੈਣ ਵਿੱਚ ਕਾਮਯਾਬੀ ਨਹੀਂ ਮਿਲਦੀ ਅਤੇ ਜਹਾਂਗੀਰ ਉਸ ਨੂੰ ਇੱਕ ਅਰਮੀਨੀਅਨ ਈਸਾਈ ਪਤਨੀ ਦੇ ਕੇ ਚਲਦਾ ਕਰ ਦਿੰਦਾ ਹੈ। ਉਸ ਤੋਂ ਬਾਅਦ ਸਰ ਥਾਮਸ ਰੋ ਨੂੰ ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਭੇਜਿਆ ਜਾਂਦਾ ਹੈ ਅਤੇ ਇਹ ਅਜਮੇਰ ਪਹੁੰਚਦਾ ਹੈ ਅਤੇ ਇਸ ਨੂੰ ਬਾਦਸ਼ਾਹ ਜਹਾਂਗੀਰ ਨੂੰ ਕੰਪਨੀ ਦੇ ਲਈ ਵਪਾਰ ਕਰਨ ਦੇ ਲਈ ਅਤੇ ਸੂਰਤ ਵਿੱਚ ਫੈਕਟਰੀ ਖੋਲ੍ਹਣ ਦੇ ਲਈ ਇਜਾਜ਼ਤ ਲੈਣ ਲਈ ਤਕਰੀਬਨ ਤਿੰਨ ਸਾਲ ਲੱਗ ਜਾਂਦੇ ਹਨ। ਬਲੈਕ ਹੋਲ ਵਾਲੀ ਘਟਨਾ ਦੀ ਸੂਚਨਾ ਫੋਰਟ ਵਿਲੀਅਮ ਮਦਰਾਸ ਵਿੱਚ ਸੋਲਾਂ ਅਗਸਤ ਨੂੰ ਪਹੁੰਚਦੀ ਹੈ, ਜਿਸ ਤੇ ਮੰਥਨ ਸ਼ੁਰੂ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਕਲਕੱਤਾ ਵਾਪਸ ਲਿਆ ਜਾਵੇ।
ਸਤਾਈ ਦਸੰਬਰ ਸਤਾਰਾਂ ਸੌ ਛਪੰਜਾ ਨੂੰ ਕਿਲ੍ਹੇ ਤੇ ਹਮਲਾ ਹੋ ਜਾਂਦਾ ਹੈ ਅਤੇ ਦੋ ਜਨਵਰੀ ਸਤਾਰਾਂ ਸੌ ਸਤਵੰਜਾ ਨੂੰ ਸਵੇਰੇ ਅੱਠ ਵਜੇ ਤੱਕ ਕਿਲ੍ਹੇ ਦਾ ਸਿਰਾਜੁੱਦੌਲਾ ਵੱਲੋਂ ਸਥਾਪਿਤ ਕੀਤਾ ਗਿਆ ਕਿਲ੍ਹੇਦਾਰ ਮਾਣਕ ਚੰਦ ਭੱਜ ਜਾਂਦਾ ਹੈ ਅਤੇ ਉੱਥੇ ਅੰਗਰੇਜ਼ਾਂ ਵੱਲੋਂ ਆਪਣਾ ਯੂਨੀਅਨ ਜੈਕ ਝੰਡਾ ਚੜ੍ਹਾ ਕੇ ਫਿਰ ਕਿਲ੍ਹਾ ਆਪਣੇ ਕਬਜ਼ੇ ਵਿੱਚ ਕਰ ਲਿਆ ਜਾਂਦਾ ਹੈ। ਤਿੰਨ ਜਨਵਰੀ ਸਤਾਰਾਂ ਸੌ ਸਤਵੰਜਾ ਨੂੰ ਕਲਾਈਵ ਅਤੇ ਵਾਟਸਨ ਵੱਲੋਂ ਸਿਰਾਜੁੱਦੌਲਾ ਖਿਲਾਫ ਲੜਾਈ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਇਹ ਪਹਿਲੀ ਵਾਰ ਸੀ ਜਦੋਂ ਈਸਟ ਇੰਡੀਆ ਕੰਪਨੀ ਨੇ ਕਿਸੇ ਭਾਰਤੀ ਰਾਜਕੁਮਾਰ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਹੋਵੇ। ਸਭ ਤੋਂ ਪਹਿਲਾਂ ਨੌਂ ਜਨਵਰੀ ਨੂੰ ਹੁਗਲੀ ਬੰਦਰਗਾਹ ਤੇ ਸਵੇਰੇ ਤੜਕੇ ਦੋ ਵਜੇ ਸੁੱਤੀ ਪਈ ਫੌਜ ਨੂੰ ਮਾਰ ਕੇ ਕਬਜ਼ਾ ਕਰ ਲਿਆ ਗਿਆ ਅਤੇ ਅੱਗਾਂ ਲਗਾ ਕੇ ਪੂਰੀ ਲੁੱਟਮਾਰ ਕੀਤੀ ਗਈ। ਪੰਜ ਫਰਵਰੀ ਰਾਤ ਨੂੰ ਨਵਾਬ ਅਤੇ ਕਲਾਈਵ ਦੀ ਲੜਾਈ ਵਿੱਚ ਅੰਗਰੇਜ਼ਾਂ ਦਾ ਅਤੇ ਨਵਾਬ ਦੀਆਂ ਫੌਜਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਦੋਹਾਂ ਨੂੰ ਪਿੱਛੇ ਹਟਣਾ ਪਿਆ। ਨਵਾਬ ਦੀ ਜਾਨ ਵੀ ਮਸੀਂ ਬਚੀ। ਦੂਜੇ ਦਿਨ ਨਵਾਬ ਨੇ ਸਮਝੌਤੇ ਅਤੇ ਯੁੱਧਬੰਦੀ ਲਈ ਆਪਣਾ ਸਫੀਰ ਭੇਜਿਆ। ਅੰਤ ਨੌਂ ਫਰਵਰੀ ਨੂੰ ਅੰਗਰੇਜ਼ਾਂ ਦੀਆਂ ਤਕਰੀਬਨ ਸਭ ਸ਼ਰਤਾਂ ਮੰਨਦੇ ਹੋਏ ਸੰਧੀ ਹੋ ਗਈ। ਨਵਾਬ ਵਾਪਸ ਮੁਸ਼ੀਰਾਬਾਦ ਚਲਾ ਗਿਆ। ਅਪ੍ਰੈਲ ਮਹੀਨੇ ਦੇ ਆਖਰੀ ਦਿਨ ਚੱਲ ਰਹੇ ਸਨ ਅਤੇ ਕਲਾਈਵ ਮਦਰਾਸ ਮੁੜਨ ਦੀ ਤਿਆਰੀ ਕਰ ਰਿਹਾ ਸੀ। ਉਧਰ ਨਵਾਬ ਵਿਰੁੱਧ ਨਫ਼ਰਤ ਉਸਦੇ ਆਪਣੇ ਦਰਬਾਰ ਵਿੱਚ ਹੀ ਸ਼ੁਰੂ ਹੋ ਗਈ ਸੀ, ਖਾਸ ਕਰਕੇ ਜਗਤ ਸੇਠਾਂ ਅਤੇ ਪੰਜਾਬ ਦਾ ਇੱਕ ਧਨਾਢ ਅਮੀਰ ਚੰਦ ਵੱਲੋਂ। ਮੀਰ ਜਾਫਰ ਵੱਲੋਂ ਹਿੰਦੂ ਮਾਣਕ ਚੰਦ ਨੂੰ ਕਲਕੱਤਾ ਦਾ ਗਵਰਨਰ ਬਣਾਉਣ ਤੇ ਵੀ ਗੁੱਸਾ ਸੀ। ਉਹ ਸਿਰਾਜ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਸਨ। ਜਗਤ ਸੇਠਾਂ ਨੇ ਸੱਤਾ ਪਲਟਣ ਲਈ ਮੀਰ ਜਾਫਰ ਨੂੰ ਮੋਹਰਾ ਬਣਾ ਪੂਰੀ ਸਹਾਇਤਾ ਦਾ ਵਚਨ ਦੇ ਦਿੱਤਾ, ਜਦੋਂ ਕਿ ਆਪ ਪਰਦੇ ਪਿੱਛੇ ਰਹਿ ਕੇ ਸੂਤਰਧਾਰ ਬਣੇ ਰਹੇ। ਬਹੁਤ ਸਾਰੇ ਹੋਰ ਵਪਾਰੀ ਵੀ ਇਸ ਤਖਤਾ ਪਲਟਣ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋ ਗਏ, ਕਿਉਂਕਿ ਨਵਾਬ ਨਾਲ ਉਹਨਾਂ ਦੇ ਵੀ ਵਪਾਰਕ ਹੱਕਾਂ ਨੂੰ ਧੱਕਾ ਲੱਗ ਰਿਹਾ ਸੀ। ਹੋਰ ਕੋਈ ਚਾਰਾ ਨਾ ਦੇਖ ਕੇ ਇਹਨਾਂ ਸਾਜ਼ਿਸ਼ਕਾਰੀਆਂ ਨੇ ਰਾਬਰਟ ਕਲਾਈਵ ਨੂੰ ਆਪਣੀ ਕੰਪਨੀ ਦੀ ਫੌਜ ਵਰਤ ਕੇ ਸਾਥ ਦੇਣ ਲਈ ਰਾਜੀ ਕਰਨ ਦਾ ਫੈਸਲਾ ਕਰ ਲਿਆ। ਉੱਡਦੀ ਉੱਡਦੀ ਖਬਰ ਕਲਾਈਵ ਤੱਕ ਪਹੁੰਚੀ ਤਾਂ ਉਸਨੇ ਇਸ ਦੀ ਤਸਦੀਕ ਕਰਨ ਲਈ ਆਪਣਾ ਇੱਕ ਏਜੰਟ ਭੇਜਿਆ। ਮੀਰ ਜਾਫਰ ਨੇ ਸੁਨੇਹਾ ਭੇਜਿਆ ਕਿ ਉਹ ਕਲਾਈਵ ਨੂੰ ਢਾਈ ਕਰੋੜ ਰੁਪਏ ਇਸ ਕੰਮ ਲਈ ਦੇਣਗੇ। ਇੱਕ ਮਈ ਸਤਾਰਾਂ ਸੌ ਸਤਵੰਜਾ ਨੂੰ ਕੰਪਨੀ ਦੇ ਸੀਨੀਅਰ ਅਧਿਕਾਰੀਆਂ ਦੀ ਗੁਪਤ ਕਮੇਟੀ ਦੀ ਮੀਟਿੰਗ ਵਿੱਚ ਇਸ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦਾ ਫੈਸਲਾ ਲੈ ਲਿਆ ਗਿਆ। ਉਧਰ ਜਗਤ ਸੇਠਾਂ ਵੱਲੋਂ ਮਦਦ ਕਰਨ ਲਈ ਰਾਸ਼ੀ ਦੋ ਕਰੋੜ ਅੱਸੀ ਲੱਖ ਰੁਪਏ ਕਰ ਦਿੱਤੀ ਗਈ। ਇਸ ਦੇ ਨਾਲ ਹੀ ਫੌਜ ਲਈ ਇੱਕ ਮਹੀਨੇ ਲਈ ਇੱਕ ਲੱਖ ਦਸ ਹਜ਼ਾਰ ਰੁਪਏ ਵੱਖਰੇ ਤੌਰ ਤੇ ਦੇਣੇ ਅਤੇ ਕੰਪਨੀ ਨੂੰ ਕਲਕੱਤਾ ਦੇ ਲਾਗੇ ਦੀਆਂ ਜ਼ਮੀਨਾਂ ਦੀ ਜ਼ਗੀਰਦਾਰੀ ਅਤੇ ਬਿਨਾਂ ਟੈਕਸ ਤੋਂ ਵਪਾਰ ਕਰਨ ਦੇਣ ਦਾ ਵੀ ਐਲਾਨ ਕਰ ਦਿੱਤਾ ਗਿਆ।
ਉੱਨੀ ਮਈ ਨੂੰ ਕਲਕੱਤਾ ਵਿੱਚ ਹੋਏ ਯੂਰਪੀਅਨ ਲੋਕਾਂ ਦੇ ਨੁਕਸਾਨ ਦੀ ਭਰਪਾਈ ਲਈ ਦਸ ਲੱਖ ਪਾਉਂਡ ਦੀ ਰਕਮ ਦਾ ਵੀ ਵਾਅਦਾ ਕੀਤਾ। ਗਿਆਰਾਂ ਜੂਨ ਨੂੰ ਹਸਤਾਖਰਾਂ ਸਮੇਤ ਇਸ ਸਮਝੌਤੇ ਦਾ ਪੱਤਰ ਕਲਕੱਤਾ ਪਹੁੰਚ ਗਿਆ, ਜਿਸ ਤੇ ਕੰਪਨੀ ਨੇ ਵੀ ਪ੍ਰਤੀ ਹਸਤਾਖਰ ਕਰ ਦਿੱਤੇ। ਹੁਣ ਤੇਰਾਂ ਜੂਨ ਸਤਾਰਾਂ ਸੌ ਸਤਵੰਜਾ ਨੂੰ ਰਾਬਰਟ ਕਲਾਈਵ ਨੇ ਨਵਾਬ ਸਿਰਾਜੁੱਦੌਲਾ ਤੇ ਅਲੀਗੜ੍ਹ ਸਮਝੌਤਾ ਤੋੜਨ ਦਾ ਦੋਸ਼ ਲਾਉਂਦੇ ਹੋਏ ਅੱਠ ਸੌ ਯੂਰਪੀਅਨ ਸਿਪਾਹੀਆਂ, ਬਾਈ ਸੌ ਦੱਖਣੀ ਭਾਰਤ ਦੇ ਸਿਪਾਹੀਆਂ ਅਤੇ ਸਿਰਫ ਅੱਠ ਤੋਪਾਂ ਨਾਲ ਸਿਰਾਜੁੱਦੌਲਾ ਵੱਲ ਇੱਕ ਭਾਰਤ ਦਾ ਇਤਿਹਾਸ ਬਦਲਣ ਵਾਲੀ ਲੜਾਈ ਲਈ ਕੂਚ ਕਰ ਦਿੱਤਾ। ਰਸਤੇ ਵਿੱਚ ਸਭ ਪਾਸੇ ਚੌਲਾਂ ਦੀ ਫਸਲ ਲੱਗੀ ਹੋਈ ਸੀ। ਪੰਦਰਾਂ ਜੂਨ ਨੂੰ ਕਲਾਈਵ ਜਗਤ ਸੇਠਾਂ ਨੂੰ ਅਤੇ ਸਤਾਰਾਂ ਜੂਨ ਨੂੰ ਮੀਰ ਜਾਫਰ ਨੂੰ ਪੱਤਰ ਲਿਖ ਕੇ ਸੂਚਨਾ ਦਿੰਦਾ ਹੈ, ਜਿਸ ਦਾ ਕੋਈ ਜਵਾਬ ਨਹੀਂ ਆਉਂਦਾ। ਕਲਾਈਵ ਦੀ ਚਿੰਤਾ ਵੱਧ ਜਾਂਦੀ ਹੈ। ਅਠਾਰਾਂ ਜੂਨ ਨੂੰ ਜਿੱਥੇ ਮੀਰ ਜਾਫਰ ਨੇ ਪਹੁੰਚਣ ਦਾ ਵਾਅਦਾ ਕੀਤਾ ਸੀ, ਉੱਥੇ ਕੋਈ ਨਹੀਂ ਹੁੰਦਾ। ਪਰ ਰਾਤ ਨੂੰ ਮੀਰ ਜਾਫਰ ਦਾ ਹਰਕਾਰਾ ਇੱਕ ਦੋਹਰੇ ਅਰਥਾਂ ਵਾਲਾ ਛੋਟਾ ਜਿਹਾ ਸੰਦੇਸ਼ ਲੈ ਕੇ ਪਹੁੰਚਦਾ ਹੈ, ਜਿਸ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਮੈਂ ਆਵਾਂਗਾ। ਪਲਾਸੀ ਇਲਾਕਾ ਉਹ ਸੀ ਜਿੱਥੇ ਪਲਾਸ ਦੇ ਬਹੁਤ ਦਰਖਤ ਸਨ, ਜਿਨ੍ਹਾਂ ਨੂੰ ਲਾਲ ਫੁੱਲ ਲੱਗਦੇ ਸਨ। ਇਸੇ ਕਰਕੇ ਇਸ ਨੂੰ ਪਲਾਸੀ ਕਿਹਾ ਗਿਆ ਹੈ। ਇਹ ਇਲਾਕਾ ਭਗੀਰਥੀ ਨਦੀ ਦੇ ਲਾਗੇ ਹੈ। ਉਧਰੋਂ ਸਿਰਾਜੁੱਦੌਲਾ ਪੰਜਾਹ ਹਜ਼ਾਰ ਦੀ ਫੌਜ ਲੈ ਕੇ ਪਹੁੰਚ ਚੁੱਕਾ ਸੀ ਅਤੇ ਦੂਸਰੇ ਪਾਸਿਓਂ ਕਲਾਈਵ ਨੂੰ ਮੀਰ ਜਾਫਰ ਵੱਲੋਂ ਕੋਈ ਜਵਾਬ ਨਾ ਮਿਲਣ ਤੇ ਕਲਾਈਵ ਨੂੰ ਬਹੁਤ ਹੀ ਚਿੰਤਾ ਹੋਈ। ਤਾਂ ਕੋਈ ਤਸੱਲੀ ਬਖਸ਼ ਜਵਾਬ ਮੀਰ ਜਾਫਰ ਵੱਲੋਂ ਨਾ ਮਿਲਣ ਤੇ ਕਲਾਈਵ ਨੇ ਕਿਹਾ ਕਿ ਉਹ ਨਵਾਬ ਸਿਰਾਜੁੱਦੌਲਾ ਨਾਲ ਸੰਧੀ ਕਰ ਲਵੇਗਾ ਅਤੇ ਸਭ ਕੁਝ ਸਾਜ਼ਿਸ਼ ਬਾਰੇ ਬਿਆਨ ਕਰ ਦੇਵੇਗਾ ਅਤੇ ਇਹ ਵੀ ਕਹਿ ਦਿੱਤਾ ਕਿ ਮੈਂ ਪਲਾਸੀ ਕੋਲ ਨਦੀ ਦੇ ਦੂਸਰੀ ਤਰਫ ਹਾਂ। ਬਾਰਿਸ਼ ਆ ਗਈ ਤਾਂ ਕਲਾਈਵ ਨੇ ਰਾਤ ਇੱਕ ਵਜੇ ਪਲਾਸ਼ ਦੇ ਦਰਖਤਾਂ ਥੱਲੇ ਅਤੇ ਉਸ ਦੀ ਫੌਜ ਨੇ ਅੰਬਾਂ ਦੇ ਇੱਕ ਬਾਗ ਵਿੱਚ ਸ਼ਰਨ ਲਈ, ਪਰ ਪੂਰੇ ਭਿੱਜ ਗਏ। ਇਹ ਹੁਗਲੀ ਨਦੀ ਕੋਲ ਸੀ। ਬਾਈ ਜੂਨ ਨੂੰ ਸਵੇਰੇ ਉੱਠ ਕੇ ਜਦੋਂ ਕਲਾਈਵ ਨੇ ਨਵਾਬ ਦੀ ਵਿਸ਼ਾਲ ਸੈਨਾ ਦੇਖੀ, ਜਿਸ ਦਾ ਅਨੁਪਾਤ ਉਸ ਦੀ ਆਪਣੀ ਫੌਜ ਦੇ ਮੁਕਾਬਲੇ ਵੀਹ ਗੁਣਾ ਜ਼ਿਆਦਾ ਸੀ। ਸਵੇਰੇ ਅੱਠ ਵਜੇ ਨਵਾਬ ਦੀ ਫੌਜ ਵੱਲੋਂ ਬੰਬਾਰਡਮੈਂਟ ਸ਼ੁਰੂ ਹੋ ਗਈ ਅਤੇ ਅੰਗਰੇਜ਼ੀ ਫੌਜ ਦੇ ਤੀਹ ਸਿਪਾਹੀ ਮਾਰੇ ਗਏ। ਹੁਣ ਅੰਗਰੇਜ਼ੀ ਸਿਪਾਹੀਆਂ ਨੇ ਕਿਹਾ ਕਿ ਦਿਨ ਵਿੱਚ ਤਾਂ ਉਹ ਲੜਨਗੇ, ਪਰ ਰਾਤ ਨੂੰ ਵਾਪਸ ਕਲਕੱਤੇ ਵੱਲ ਨੂੰ ਭੱਜ ਜਾਣਗੇ।
ਪਰ ਦੁਪਹਿਰ ਨੂੰ ਜ਼ੋਰ ਦੀ ਬਾਰਿਸ਼ ਹੋਈ ਅਤੇ ਹਰ ਪਾਸੇ ਚਿੱਕੜ ਹੋ ਗਿਆ। ਅੰਗਰੇਜ਼ ਸਿਪਾਹੀਆਂ ਨੇ ਆਪਣਾ ਗੋਲਾ ਬਾਰੂਦ ਮੀਂਹ ਨਾਲ ਭਿੱਜਣ ਤੋਂ ਬਚਾ ਲਿਆ ਅਤੇ ਉਹ ਸੁੱਕਾ ਹੀ ਰਿਹਾ, ਜਦੋਂ ਕਿ ਨਵਾਬ ਦੀ ਫੌਜ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ। ਕਲਾਈਵ ਨੇ ਆਪਣੇ ਗਿੱਲੇ ਕੱਪੜੇ ਬਦਲੇ ਅਤੇ ਬਾਰਿਸ਼ ਹਟ ਚੁੱਕੀ ਸੀ, ਪਰ ਨਵਾਬ ਦੀਆਂ ਤੋਪਾਂ ਬਿਲਕੁਲ ਖਾਮੋਸ਼ ਸਨ। ਨਵਾਬ ਦੇ ਸਿਪਾਹ ਸਲਾਰ ਮੀਰ ਮਦਨ ਨੇ ਇਹ ਸੋਚਦੇ ਹੋਏ ਕਿ ਅੰਗਰੇਜ਼ੀ ਫੌਜ ਦਾ ਬਾਰੂਦ ਵੀ ਗਿੱਲਾ ਹੋ ਚੁੱਕਾ ਹੋਵੇਗਾ, ਆਪਣੇ ਪੰਜ ਹਜ਼ਾਰ ਅਫਗਾਨ ਘੋੜਸਵਾਰਾਂ ਦੀ ਫੌਜ ਨੂੰ ਅੱਗੇ ਵਧਣ ਦਾ ਹੁਕਮ ਦੇ ਦਿੱਤਾ। ਪਰ ਅੰਗਰੇਜ਼ੀ ਸੈਨਾ ਦੇ ਤੋਪਚੀਆਂ, ਜਿਨ੍ਹਾਂ ਦਾ ਕੋਈ ਸਾਨੀ ਨਹੀਂ ਸੀ, ਨੇ ਅੱਗ ਵਰ੍ਹਾ ਦਿੱਤੀ। ਮੀਰ ਮਦਨ ਵੀ ਮਾਰਿਆ ਗਿਆ। ਨਵਾਬ ਦੀ ਫੌਜ ਦਾ ਹੌਸਲਾ ਪਸਤ ਹੋ ਗਿਆ ਅਤੇ ਉਹ ਮੀਰ ਮਦਨ ਦਾ ਮੁਰਦਾ ਸਰੀਰ ਤੰਬੂ ਵਿੱਚ ਲੈ ਗਏ ਅਤੇ ਮੈਦਾਨ ਛੱਡ ਕੇ ਭੱਜਣ ਲੱਗੇ। ਕਲਾਈਵ ਦਾ ਡਿਪਟੀ ਮੇਅਰ ਕਿਲਪੈਟਰਿਕ ਨੇ ਬਿਨਾਂ ਕਲਾਈਵ ਦੇ ਹੁਕਮ ਨਵਾਬ ਦੀ ਫੌਜ ਵੱਲੋਂ ਛੱਡੇ ਇਲਾਕੇ ਤੇ ਕਬਜ਼ਾ ਕਰਨ ਲਈ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਕਲਾਈਵ ਨੇ ਉਸ ਨੂੰ ਅੱਗੇ ਵਧਣ ਤੋਂ ਰੋਕਣ ਲਈ ਧਮਕੀ ਵੀ ਦਿੱਤੀ ਕਿ ਤੈਨੂੰ ਇਸ ਹੁਕਮਦੂਲੀ ਲਈ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਕਿਲਪੈਟਰਿਕ ਦੀ ਇਸ ਦਲੇਰੀ ਨੇ ਲੜਾਈ ਹੀ ਜਿੱਤ ਲਈ। ਮੁਗਲ ਫੌਜ ਵੀ ਪਿੱਛੇ ਵੱਲ ਮੁੜਨ ਲੱਗ ਪਈ। ਅਸਲ ਵਿੱਚ ਇਹ ਮੀਰ ਜਾਫਰ ਦੀ ਹੀ ਚਾਲ ਸੀ ਕਿ ਫੌਜ ਵਾਪਸ ਤੁਰ ਪਵੇ, ਜਿਸ ਨਾਲ ਸਾਰੀ ਫੌਜ ਹੀ ਉਹਨਾਂ ਦੇ ਪਿੱਛੇ ਹੀ ਜਾਣ ਲੱਗ ਪਈ। ਫੌਜ ਵਿੱਚ ਭਗਦੜ ਮਚ ਗਈ ਅਤੇ ਬਹੁਤ ਸਾਰੇ ਪੈਦਲ ਸੈਨਿਕ ਮਾਰੇ ਗਏ। ਕਲਾਈਵ ਨੇ ਉਹਨਾਂ ਦਾ ਛੇ ਮੀਲ ਤੱਕ ਪਿੱਛਾ ਕੀਤਾ ਅਤੇ ਫੌਜ ਵੱਲੋਂ ਛੱਡੀਆਂ ਗਈਆਂ ਚਾਲੀ ਤੋਪਾਂ ਅਤੇ ਹੋਰ ਜੰਗੀ ਸਮਾਨ ਤੇ ਕਬਜ਼ਾ ਕਰ ਲਿਆ। ਸਿਰਾਜੁੱਦੌਲਾ ਊਠ ਤੇ ਚੜ੍ਹ ਕੇ ਭੱਜ ਗਿਆ ਅਤੇ ਮੁਸ਼ੀਰਾਬਾਦ ਤੋਂ ਜੋ ਦੌਲਤ ਇਕੱਠੀ ਕਰ ਸਕਦਾ ਸੀ ਲੈ ਕੇ ਰਾਤ ਨੂੰ ਨਿਕਲ ਗਿਆ। ਪੰਜ ਸੌ ਨਵਾਬ ਦੇ ਫੌਜੀ ਅਤੇ ਵੀਹ ਅੰਗਰੇਜ਼ੀ ਸੈਨਾ ਵਿੱਚ ਮੌਤਾਂ ਹੋਈਆਂ। ਚੌਵੀ ਜੂਨ ਨੂੰ ਕਲਾਈਵ ਵੱਲੋਂ ਮੀਰ ਕਾਸਮ ਨੂੰ ਆਪਣੇ ਟੈਂਟ ਵਿੱਚ ਬੁਲਾ ਕੇ ਬੰਗਾਲ ਦਾ ਨਵਾਂ ਕਠਪੁਤਲੀ ਗਵਰਨਰ ਥਾਪ ਕੇ ਸਲੂਟ ਕੀਤਾ। ਸਤਾਈ ਜੂਨ ਨੂੰ ਕਲਾਈਵ ਨੇ ਮੁਸ਼ੀਰਾਬਾਦ ਪਹੁੰਚ ਕੇ ਮੀਰ ਜਾਫਰ ਨੂੰ ਤਖਤ ਤੇ ਬਿਠਾ ਦਿੱਤਾ। ਸਿਰਾਜੁੱਦੌਲਾ, ਜੋ ਕਿ ਪੱਚੀ ਸਾਲ ਦਾ ਸੀ, ਆਪਣੀ ਪਤਨੀ ਲੁਤਫੁਨ ਨਿਸਾ ਨੂੰ ਅਤੇ ਖਜ਼ਾਨੇ ਸਮੇਤ, ਜੋ ਅੱਧੀ ਰਾਤ ਨੂੰ ਫਰਾਰ ਹੋ ਗਿਆ ਸੀ, ਉਸ ਨੂੰ ਫੜਨ ਲਈ ਮਹਿਤਾਬ ਰਾਏ ਜਗਤ ਸੇਠ ਦੇ ਕਹਿਣ ਤੇ ਲਿਆਉਣ ਫੜ ਕੇ ਲਿਆਉਣ ਲਈ ਮੀਰ ਜਾਫਰ ਦੇ ਪੁੱਤਰ ਮਿਰਨ ਨੂੰ ਭੇਜਿਆ ਗਿਆ। ਪਰ ਮੀਰ ਕਾਸਮ, ਜੋ ਕਿ ਮੀਰ ਜਾਫਰ ਦਾ ਜਵਾਈ ਸੀ, ਕੋਲ ਨਵਾਬ ਨੂੰ ਇੱਕ ਫਕੀਰ ਸ਼ਾਹਦਾਨਾ ਨੇ ਫੜਾ ਦਿੱਤਾ। ਉਸ ਨੂੰ ਕੈਦ ਕਰਕੇ ਮੁਸ਼ੀਰਾਬਾਦ ਲਿਆਂਦਾ ਗਿਆ, ਜਿੱਥੇ ਸਿਰਾਜੁੱਦੌਲਾ ਦੇ ਦੋ ਜੁਲਾਈ ਸਤਾਰਾਂ ਸੌ ਸਤਵੰਜਾ ਨੂੰ ਟੋਟੇ-ਟੋਟੇ ਕਰ ਦਿੱਤੇ ਗਏ ਅਤੇ ਉਸ ਦੇ ਪਿੰਜਰ ਨੂੰ ਹਾਥੀ ਪਿੱਛੇ ਬੰਨ੍ਹ ਕੇ ਸ਼ਹਿਰ ਵਿੱਚ ਘੁਮਾਇਆ ਗਿਆ।
ਸੱਤਰ ਹੋਰ ਅਲੀਵਰਦੀ ਖਾਨ ਦੇ ਪਰਿਵਾਰ ਦੀਆਂ ਔਰਤਾਂ ਨੂੰ ਮੀਰਨ ਵੱਲੋਂ ਇੱਕ ਕਿਸ਼ਤੀ ਵਿੱਚ ਬਿਠਾ ਕੇ ਹੁਗਲੀ ਦਰਿਆ ਦੇ ਵਿਚਕਾਰ ਕਿਸ਼ਤੀ ਡੁਬੋ ਕੇ ਮਾਰ ਦਿੱਤਾ ਗਿਆ। ਬਾਕੀਆਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਸਿਰਫ ਇੱਕ ਔਰਤ ਨੂੰ ਜਿੰਦਾ ਰੱਖਿਆ ਗਿਆ, ਜਿਸ ਨਾਲ ਮੀਰ ਜਾਫਰ ਅਤੇ ਮੀਰਨ ਦੋਵੇਂ ਪਿਓ ਪੁੱਤਰ ਵਿਆਹ ਕਰਨ ਦੇ ਇੱਛੁਕ ਸਨ। ਇਹ ਸੀ ਸਿਰਾਜੁੱਦੌਲਾ ਦੀ ਨਿਹਾਇਤ ਹੀ ਖੂਬਸੂਰਤ ਬੇਗਮ ਲੁਤਫੁਨ ਨਿਸਾ। ਪਰ ਇਸਨੇ ਇਹ ਕਹਿ ਕੇ ਇਹਨਾਂ ਦਾ ਮੂੰਹ ਬੰਦ ਕਰ ਦਿੱਤਾ ਕਿ ਹਾਥੀ ਦੀ ਸਵਾਰੀ ਕਰ ਚੁੱਕੀ ਉਹ ਖੋਤੇ ਤੇ ਸਵਾਰ ਹੋਣ ਲਈ ਤਿਆਰ ਨਹੀਂ। ਇਸ ਤੋਂ ਬਾਅਦ ਉਹ ਆਪਣੀ ਬੇਟੀ ਦੇ ਨਾਲ ਹੀ ਸਿਰਾਜੁੱਦੌਲਾ ਦੀ ਕਬਰ ਕੋਲ ਹੀ ਛੋਟੀ ਜਿਹੀ ਝੌਂਪੜੀ ਬਣਾ ਕੇ ਰਹੀ। ਰਾਬਰਟ ਕਲਾਈਵ ਨੇ ਉਸ ਲਈ ਮਹੀਨਾਵਾਰ ਗੁਜ਼ਾਰਾ ਭੱਤਾ ਦੀ ਵਿਵਸਥਾ ਕਰ ਦਿੱਤੀ ਸੀ। ਅੰਤ ਨਵੰਬਰ ਸਤਾਰਾਂ ਸੌ ਨੱਬੇ ਵਿੱਚ ਉਸ ਦੀ ਮੌਤ ਹੋ ਗਈ ਅਤੇ ਉਸ ਨੂੰ ਸਿਰਾਜੁੱਦੌਲਾ ਦੇ ਨਾਲ ਹੀ ਦਫਨਾ ਦਿੱਤਾ ਗਿਆ। ਇਸ ਤਰ੍ਹਾਂ ਬੰਗਾਲ ਤੇ ਈਸਟ ਇੰਡੀਆ ਕੰਪਨੀ ਦਾ ਕਬਜ਼ਾ ਹੋ ਗਿਆ। ਜਦੋਂ ਰਾਬਰਟ ਕਲਾਈਵ ਇੰਗਲੈਂਡ ਵਾਪਸ ਗਿਆ ਤਾਂ ਉਸ ਦੇ ਕੋਲ ਆਪਣੀ ਦੋ ਲੱਖ ਚੌਂਤੀ ਹਜ਼ਾਰ ਪਾਉਂਡ ਦੀ ਦੌਲਤ ਸੀ, ਜਿਸ ਨਾਲ ਉਹ ਯੂਰਪ ਦਾ ਆਪਣੇ ਬੂਤੇ ਤੇ ਬਣਿਆ ਸਭ ਤੋਂ ਅਮੀਰ ਆਦਮੀ ਬਣ ਗਿਆ ਸੀ। ਅੱਜ ਦਾ ਐਪੀਸੋਡ ਆਪ ਜੀ ਨੂੰ ਕਿੱਦਾਂ ਦਾ ਲੱਗਿਆ, ਇਸ ਬਾਰੇ ਕਮੈਂਟਸ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਅਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਵੀ ਦੱਸਣਾ, ਕਿਉਂਕਿ ਮੇਰਾ ਇਹਨਾਂ ਕਹਾਣੀਆਂ ਦਾ ਦੱਸਣ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਨਹੀਂ ਹੁੰਦੀ। ਅੰਤ ਵਿੱਚ ਆਪ ਦਾ ਬਹੁਤ ਬਹੁਤ ਧੰਨਵਾਦ। ਅਗਾਂਹ ਪੇਸ਼ ਹੋਵਾਂਗਾ ਕਿਸੇ ਹੋਰ ਐਪੀਸੋਡ ਨਾਲ।